ਸੋ ਕਿਸਾਨ ਭਰਾ ਸਾਡੇ ਆਪ ਬੈਠੇ ਹੋਏ ਨੇ ਟੋਲ ਪਲਾਜ਼ੇ ਤੇ ਔਰ ਗੱਡੀਆਂ ਕਢਵਾ ਰਹੇ ਨੇ। ਟੋਲ ਪਲਾਜ਼ੇ ਦੇ ਅੰਦਰ ਜਿਹੜੇ ਕਿ ਪਰਚੀਆਂ ਕੱਟਣ ਵਾਲੇ ਨੇ, ਉਹ ਵੀ ਨਹੀਂ ਇਸ ਟਾਈਮ ਮੌਜੂਦ ਹੈਗੇ।
ਉਹ 2 ਰੁਪਏ ਦਾ ਆਲੂ ਜਿਹੜਾ ਕਿਲੋ ਆਲੂ ਲੈ ਕੇ ਉਹਦੇ ਵਿੱਚੋਂ ਇੱਕ ਆਲੂ ਚੀਰ ਕੇ ਇੱਕ ਲਿਫਾਫੇ 'ਚ ਪਾਉਣ ਦੇ ਹਵਾ ਭਰ ਕੇ ਉਹ 20 ਰੁਪਏ ਦਾ ਹੋ ਜਾਂਦਾ। ਜਿਹੜੀ ਗੋਲੀ ਮਤਲਬ ਇੱਕ ਜੈਡ ਸੁਰੱਖਿਆ ਵਿੱਚ ਵਰਤੀ ਜਾਂਦੀ ਆ, ਉਹ ਦੇਸ਼ ਦੇ ਕਿਸਾਨਾਂ ਉੱਤੇ ਵਰਤਣੀ, ਇਹ ਸਭ ਤੋਂ ਵੱਡੀ ਮੰਦਭਾਗੀ ਗੱਲ ਆ। ਅਸੀਂ ਗੱਲ ਕਰਨ ਆਉਂਦੇ ਆ, ਤੁਸੀਂ ਗੋਲੀ ਮਾਰਦੇ ਹੋ, ਫਿਰ ਗੱਲ ਕਿਵੇਂ ਹੋ ਸਕਦੀ ਆ? ਗੱਲ ਇਹ ਹੈ ਇੱਕ ਜਿਹੜੇ ਸ਼ਰਰਾ ਰੌਂਦ ਵਰਤੇ ਜਾ ਰਹੇ ਆ, ਇੱਕ ਪੱਕੀਆਂ ਗੋਲੀਆਂ ਜਿਹੜੀਆਂ ਵਰਤੀਆਂ ਜਾ ਰਹੀਆਂ ਆ, ਇੱਕ ਜਿਹੜੇ ਗਰਨੇਟ ਵਰਤੇ ਜਾ ਰਹੇ ਆ, ਉਹ ਗਰਨੇਟ ਦੇ ਵਿੱਚ ਵੀ ਛੋਟੇ ਛੋਟੇ ਰੌਂਦ ਹੁੰਦੇ ਆ, ਜਦੋਂ ਫਟਦਾ ਆ ਉਹ ਆਲੇ ਦੁਆਲੇ ਆਪਣੇ ਖੜੇ 100 ਬੰਦੇ ਨੂੰ ਇੰਜਰਡ ਕਰਦਾ ਵਾ। ਸਰਕਾਰ ਸਰਹੱਦਾਂ ਤੇ ਵਰਤਦੀ ਆ, SLR ਦੀਆਂ ਗੋਲੀਆਂ ਦੇ ਖੋਲ ਮਿਲੇ ਨੇ। ਹੁਣ ਕਿਸਾਨਾਂ ਕੋਲ ਤਾਂ SLR ਹੈ ਨਹੀਂ ਗੀ ਨਾ, ਧੌਣ ਤੇ ਗੋਡਾ ਰੱਖ ਕੇ ਮਨਾਉਣੀਆਂ, ਉਹਨੀ ਥੋੜਾ ਮੰਨਣੀਆਂ।
Vande Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਦੀਪਾਂਸ਼ੂ ਚੋਪੜਾ। ਸੋ ਦਰਸ਼ਕੋ, ਇਸ ਟਾਈਮ ਅਸੀਂ ਮੌਜੂਦ ਹਾਂ ਲੁਧਿਆਣਾ ਵਾਲੇ ਟੋਲ ਪਲਾਜ਼ੇ ਤੇ। ਸੋ ਤੁਹਾਨੂੰ ਦੱਸ ਦਈਏ ਕਿ ਟੋਲ ਪਲਾਜ਼ੇ ਕਿਸਾਨ ਅੰਦੋਲਨ ਕਰਕੇ ਜਿਹੜਾ ਕਿ ਫ੍ਰੀ ਕਰ ਦਿੱਤੇ ਗਏ ਨੇ। ਸੋ ਕਿਸਾਨ ਭਰਾ ਸਾਡੇ ਆਪ ਬੈਠੇ ਹੋਏ ਨੇ ਟੋਲ ਪਲਾਜ਼ੇ ਤੇ ਔਰ ਗੱਡੀਆਂ ਕਢਵਾ ਰਹੇ ਨੇ। ਸੋ ਕੈਮਰਾਮੈਨ ਹਿਮਾਂਸ਼ੂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਸਾਰਾ ਦ੍ਰਿਸ਼ ਦਿਖਾਇਆ ਜਾਵੇ, ਜਿੱਥੇ ਕਿ ਕਿਸਾਨ ਭਰਾ ਆਪ ਅੱਗੇ ਹੋ ਕੇ ਗੱਡੀਆਂ ਕਢਵਾ ਰਹੇ ਨੇ ਔਰ ਬਿਨਾਂ ਕਿਸੇ ਟੋਲ ਪਲਾਜ਼ੇ ਤੋਂ, ਬਿਨਾਂ ਟੋਲ ਫੀਸ ਤੋਂ, ਬਿਨਾਂ ਟੋਲ ਪਰਚੀ ਤੋਂ ਕਿਸਾਨ ਭਰਾ ਗੱਡੀਆਂ ਕਢਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਸਿੱਧੀਆਂ ਤਸਵੀਰਾਂ ਇਸ ਟਾਈਮ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਟੋਲ ਪਲਾਜ਼ੇ ਦੀਆਂ। ਸੋ ਦੋਸਤੋ, ਤੁਹਾਨੂੰ ਦਿਖਾ ਦਈਏ ਕਿ ਟੋਲ ਪਲਾਜ਼ੇ ਦੇ ਅੰਦਰ ਜਿਹੜੇ ਕਿ ਪਰਚੀਆਂ ਕੱਟਣ ਵਾਲੇ ਨੇ, ਉਹ ਵੀ ਨਹੀਂ ਇਸ ਟਾਈਮ ਮੌਜੂਦ ਹੈਗੇ। ਪੀਸੀ ਉਹਨਾਂ ਦੇ ਬੰਦ ਪਏ ਹੋਏ ਨੇ। ਸੋ ਬਿਨਾਂ ਟੋਲ ਫੀਸ ਤੋਂ ਕਿਸਾਨ ਭਰਾ ਇੱਥੋਂ ਗੱਡੀਆਂ ਕਢਾ ਰਹੇ ਨੇ। ਆਓ ਆਪਾਂ ਅੱਗੇ ਵੱਧਦੇ ਹਾਂ ਔਰ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਕਦੋਂ ਕਦੋਂ ਤੱਕ ਔਰ ਕਿੱਦਾਂ ਤੱਕ ਜਾਰੀ ਰਹੇਗਾ। ਸੋ ਦੋਸਤੋ, ਸਾਡੇ ਨਾਲ ਇੱਥੇ ਅੱਜ ਕਿਸਾਨ ਭਰਾ ਸਾਡੇ ਸਾਰੇ ਮੌਜੂਦ ਨੇ, ਨਾਲ ਸਾਡੇ ਨਾਲ ਸਿੰਘ ਸਾਹਿਬ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ ਕਿਸਾਨ ਅੰਦੋਲਨ ਨੂੰ ਲੈ ਕੇ। ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਬਾਬਾ ਜੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀਆਂ ਸਰਕਾਰਾਂ ਨੇ ਹੱਲੇ ਤੱਕ ਜਿਹੜੀਆਂ ਕਿ ਮੰਗਾਂ ਨਹੀਂ ਪੂਰੀਆਂ ਕਰ ਰਹੀਆਂ, ਸੋ ਤੁਹਾਨੂੰ ਕੀ ਲੱਗਦਾ ਹੈ ਕਦੋਂ ਤੱਕ ਇਹ ਹੱਲ ਹੋ ਸਕੇਗਾ?
ਦੇਖੋ ਜੀ, ਜਿਹੜੀਆਂ ਤਾਂ ਸਰਕਾਰਾਂ ਨੇ ਉਹਨਾਂ ਨੇ ਤਾਂ ਹੱਲ ਕਰਨਾ ਨਹੀਂ, ਨਾ ਉਹਨਾਂ ਤੋਂ ਹੋਣਾ ਹੀ ਆ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਇਹ ਤਾਂ ਲੋਕ ਰਾਇ, ਲੋਕ ਇਕੱਠ ਉਹ ਕਰਵਾਉਂਦਾ ਹੁੰਦਾ, ਉਹਨਾਂ ਨੇ ਨਹੀਂ ਕਰਨਾ, ਆਪਾਂ ਕਰਵਾਵਾਂਗੇ ਉਹਨਾਂ ਤੋਂ। ਜਿਹੜਾ ਵਤੀਰਾ ਆ ਸਰਕਾਰਾਂ ਦਾ, ਉਹ ਇੰਨਾ ਕੁ ਨਿੰਦਣਯੋਗ ਆ ਇਸ ਵੇਲੇ। ਮਤਲਬ ਜਿਹੜੀ ਗੋਲੀ ਬਾਰਡਰ ਤੇ ਚੱਲਣੀ ਚਾਹੀਦੀ ਆ, ਜਿਹੜੀ ਗੋਲੀ ਮਤਲਬ ਇੱਕ ਜੈਡ ਸੁਰੱਖਿਆ ਵਿੱਚ ਵਰਤੀ ਜਾਂਦੀ ਆ, ਉਹ ਦੇਸ਼ ਦੇ ਕਿਸਾਨਾਂ ਉੱਤੇ ਵਰਤਣੀ, ਇਹ ਸਭ ਤੋਂ ਵੱਡੀ ਮੰਦਭਾਗੀ ਗੱਲ ਆ। ਉਹ ਕਹਿੰਦੇ ਆ ਸਾਡੇ ਨਾਲ ਗੱਲ ਕਰੋ, ਅਸੀਂ ਗੱਲ ਕਰਨ ਆਉਂਦੇ ਆ, ਤੁਸੀਂ ਗੋਲੀ ਮਾਰਦੇ ਹੋ, ਫਿਰ ਗੱਲ ਕਿਵੇਂ ਹੋ ਸਕਦੀ ਆ? ਕਿਉਂਕਿ ਜਦੋਂ ਗੱਲ ਕਰਨੀ ਆ ਤਾਂ ਦੋਨਾਂ ਧਿਰਾਂ ਦਾ ਸੁਖਾਵਾਂ ਮਾਹੌਲ ਹੋਣਾ ਜਿਹੜਾ ਉਹ ਜ਼ਰੂਰੀ ਹੈ। ਜਦੋਂ ਸਰਕਾਰ ਸੁਖਾਵਾਂ ਮਾਹੌਲ ਬਣਾ ਲੂਗੀ, ਉਦਣ ਰੋਡ ਛੱਡ ਕੇ ਅਸੀਂ ਟੇਬਲ ਤੇ ਬਹਿ ਜਾਂਗੇ।
ਤੇ ਬਾਬਾ ਜੀ, ਜਿਵੇਂ ਕਿ ਦੇਖਿਆ ਗਿਆ ਵੈ, ਸੋਸ਼ਲ ਮੀਡੀਆ ਤੇ ਵੀ ਦੇਖਿਆ ਗਿਆ ਹੈ ਕਿ ਉੱਥੇ ਸ਼ੰਭੂ ਬਾਰਡਰ ਤੇ ਜਿਹੜੇ ਮਿਲਟਰੀ ਵਾਲੇ ਨੇ, ਉਹਨਾਂ ਵੱਲੋਂ ਆਂਸੂ ਗੈਸ ਦੇ ਗੋਲੇ ਜਿਹੜੇ ਕਿ ਛੱਡੇ ਜਾ ਰਹੇ ਕਿਸਾਨ ਭਰਾਵਾਂ ਤੇ, ਤੇ ਸਾਡੇ ਕਿਸਾਨ ਭਰਾਵਾਂ ਦਾ ਕਾਫੀ ਨੁਕਸਾਨ ਵੀ ਹੋਇਆ, ਉਹਨਾਂ ਦੇ ਸੱਟ ਫੇਟਾਂ ਵੀ ਲੱਗੀਆਂ। ਸੋ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ, ਹੰਝੂ ਗੈਸ ਦੇ ਗੋਲੇ ਸਾਡੇ ਲਈ ਇੰਨਾ ਮਾਇਨੇ ਨਹੀਂ ਰੱਖਦੇ। ਉਹ ਤਾਂ ਅਸੀਂ ਪਾਣੀ ਦੀਆਂ ਬੋਰੀਆਂ ਨਾਲ ਹੀ ਦੱਬ ਲਏ ਨਾ, ਉਹ ਐਡੀ ਕੋਈ ਵੱਡੀ ਗੱਲ ਨਹੀਂ। ਗੱਲ ਇਹ ਹੈ, ਇੱਕ ਜਿਹੜੇ ਸ਼ਰਰਾ ਰੌਂਦ ਵਰਤੇ ਜਾ ਰਹੇ ਆ, ਇੱਕ ਪੱਕੀਆਂ ਗੋਲੀਆਂ ਜਿਹੜੀਆਂ ਵਰਤੀਆਂ ਜਾ ਰਹੀਆਂ ਆ, ਇੱਕ ਜਿਹੜੇ ਗਰਨੇਟ ਵਰਤੇ ਜਾ ਰਹੇ ਆ, ਉਹ ਗਰਨੇਟ ਦੇ ਵਿੱਚ ਵੀ ਛੋਟੇ ਛੋਟੇ ਰੌਂਦ ਹੁੰਦੇ ਆ, ਜਦੋਂ ਫਟਦਾ ਆ ਉਹ ਆਲੇ ਦੁਆਲੇ ਆਪਣੇ ਖੜੇ 100 ਬੰਦੇ ਨੂੰ ਇੰਜਰਡ ਕਰਦਾ ਵਾ। ਮਤਲਬ ਉਹ ਚੀਜ਼ਾਂ ਜਿਹੜੀਆਂ ਸਰਕਾਰ ਸਰਹੱਦਾਂ ਤੇ ਵਰਤਦੀ ਆ, SLR ਦੀਆਂ ਗੋਲੀਆਂ ਦੇ ਖੋਲ ਮਿਲੇ ਨੇ। ਉਹ ਹੁਣ ਕਿਸਾਨਾਂ ਕੋਲ ਤਾਂ SLR ਹੈ ਨਹੀਂ ਗੀ ਨਾ, ਉਹ ਤਾਂ ਸਰਕਾਰ ਦੇ ਨੁਮਾਇੰਦਿਆਂ ਕੋਲ ਆ। ਉਹ ਚੱਲਣੀ, ਉਹਨੇ ਨੁਕਸਾਨ ਕਰਨਾ ਜਿਹੜਾ, ਉਹ ਮਤਲਬ ਸਰਕਾਰ ਦੀ ਮਨਸ਼ਾ ਦੇ ਉੱਤੇ ਸ਼ੱਕ ਜ਼ਾਹਰ ਕਰਦਾ ਵੀ ਉਹ ਗੱਲ ਕਰਨ ਨੂੰ ਨਹੀਂ ਸੱਦ ਰਹੀ, ਉਹ ਇਸ ਵੇਸ ਨਾਲ ਸੱਦ ਰਹੀ ਆ, ਪਹਿਲਾਂ ਬੁਲਾ ਲਓ ਫਿਰ ਇਹਨਾਂ ਨੂੰ ਕੁੱਟਾਂਗੇ।
ਤੇ ਬਾਬਾ ਜੀ, ਤੁਹਾਨੂੰ ਕੀ ਲੱਗਦਾ ਹੁਣ ਸਰਕਾਰ ਤੁਹਾਡੀਆਂ ਮੰਗਾਂ ਜਿਹੜੀਆਂ ਨੇ, ਕਿਸਾਨ ਭਰਾਵਾਂ ਦੀਆਂ ਸਾਡੇ ਜਿਹੜੀਆਂ ਮੰਗਾਂ ਨੇ, ਉਹ ਪੂਰੀਆਂ ਕਰੂਗੀ ਜਾਂ ਮੰਨੂਗੀ?
ਨਹੀਂ, ਅਸੀਂ ਧੌਣ ਤੇ ਗੋਡਾ ਰੱਖ ਕੇ ਮਨਾਉਣੀਆਂ, ਉਹਨੀ ਥੋੜ੍ਹਾ ਮੰਨਣੀਆਂ। ਜੇ ਉਹਨਾਂ ਨੇ ਮੰਨਣੀਆਂ ਹੁੰਦੀਆਂ, 2004 ਦਾ ਜਿਹੜਾ ਸਵਾਮੀਨਾਥਨ ਰਿਪੋਰਟ ਦਾ ਜਿਹੜਾ ਦਾਇਰਨਾਮਾ ਹੋ ਜਾਣਾ ਸਰਕਾਰ ਦੇ ਕੋਲ, ਉਹ ਤੋਂ ਬਾਅਦ ਇੰਨੇ ਸਾਲ ਹੋ ਗਏ ਨਾ ਕਿਸੇ ਫਸਲ ਦੀ MSP ਕੋਈ ਤੈਅ ਹੋਈ ਆ, ਨਾ ਉਹਦੇ ਮੁਤਲਕ ਖਰਚੇ ਹਾਲਾ ਜ਼ਿਮੀਂਦਾਰ ਦੀ ਦਿਹਾੜੀ ਜੋੜ ਕੇ 50% ਜਿਹੜਾ 50% ਦਾ ਜਿਹੜਾ ਮੁਨਾਫਾ ਜ਼ਿਮੀਂਦਾਰ ਨੂੰ ਦੇਣਾ, ਉਹ 'ਤੇ ਕੋਈ ਗੱਲ ਨਹੀਂ ਹੋਈ। 22 ਫਸਲਾਂ ਦਾ ਸਰਕਾਰ ਨੇ ਰੇਟ ਤੈਅ ਕੀਤਾ। ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਐਤਕੀ 4 ਰੁਪਈਏ ਕਿਲੋ ਸ਼ਿਮਲਾ ਮਿਰਚ ਵਿਕੀ ਆ, ਜਿਹੜੀ ਜ਼ਿਮੀਂਦਾਰ ਨੇ ਤੜਾਈ, ਉਹ ਮੰਡੀ 'ਚ ਲੈ ਕੇ ਗਿਆ, 4 ਰੁਪਈਏ ਰੇਟ ਲੱਗਾ, 4 ਰੁਪਈਏ ਲੇਬਰ ਲੈ ਗਈ ਤੋੜਨ ਦੇ। ਉਹ ਲੈ ਗਿਆ, ਪਹਿਲਾਂ ਉਹਨੇ 6 ਮਹੀਨੇ ਖੇਤ ਬੀਜੀ ਰੱਖਿਆ ਆਪਣਾ, ਉਹਨੇ ਲੇਬਰ ਹਾਲਾ ਵੀ ਭਰਿਆ ਉਹਦਾ, ਲੇਬਰਾਂ ਵੀ ਦਿੱਤੀਆਂ, ਖਾਦਾਂ ਦਵਾਈਆਂ ਵੀ ਪਾਈਆਂ। ਜਦੋਂ ਪੈਸੇ ਵੱਟਣ ਦੀ ਵਾਰੀ ਆਈ, ਮੰਡੀ ਵਿੱਚ ਉਹਦੀ ਫਸਲ ਦਾ ਰੇਟ ਕੀਤਾ 4 ਰੁਪਈਏ ਤੈਅ। ਉਹੀ ਸ਼ਿਮਲਾ ਮਿਰਚ ਜਦੋਂ ਕਿਸੇ ਫਾਸਟ ਫੂਡ ਵਾਲੇ ਕੋਲ ਚਲ ਜਾਂਦੀ ਆ, ਜਦੋਂ ਕਿਸੇ ਰੈਸਟੋਰੈਂਟ ਵਿੱਚ ਚਲ ਜਾਂਦੀ ਆ, ਉਹ ਚੀਚਲੀ ਦੇ ਵਿੱਚ ਅੱਧੀ ਸ਼ਿਮਲਾ ਮਿਰਚ ਪੈਂਦੀ ਆ, ਉਹਦਾ ਰੇਟ ਹੋ ਜਾਂਦਾ 100 ਰੁਪਈਏ ਕਿਲੋ। ਮਤਲਬ ਕਿਤੇ ਨਾ ਕਿਤੇ ਤਾਂ ਮਨਸ਼ਾ ਜਿਹੜੀ ਆ ਸਰਕਾਰ ਦੀ ਉਹ ਫੇਲੀਅਰ ਵਾਲੀ ਆ ਜਾਂ ਸਾਡੇ ਪ੍ਰਤੀ ਇਨਸਾਫ ਵਾਲੀ ਨਹੀਂ ਹੈਗੀ। ਇਸ ਕਰਕੇ ਸਰਕਾਰ ਨੂੰ ਕਹਿੰਦੇ ਆ, ਆਲੂ ਸਾਲ ਦੇ ਵਿੱਚ ਇਹੋ ਜਿਹੀ ਫਸਲ ਆ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਮਿਹਨਤ ਹੁੰਦੀ ਆ। ਬਾਰਿਸ਼ ਪੈ ਜਾਵੇ ਤਾਂ ਆਲੂ ਗਿਆ, ਧੁੱਪਾਂ ਜ਼ਿਆਦਾ ਪੈ ਗਈਆਂ ਤਾਂ ਆਲੂ ਗਿਆ। ਜ਼ਿਮੀਂਦਾਰ ਰਿਸਕ ਲੈ ਕੇ ਫਿਰ ਵੀ ਉਹਨੂੰ ਪੈਦਾ ਕਰਦਾ। ਉਹ ਆਲੂ ਸਾਡਾ 2 ਰੁਪਈਏ ਕਿਲੋ ਆ, 2 ਰੁਪਏ ਦਾ, ਉਹ 2 ਰੁਪਏ ਦਾ ਆਲੂ ਜਿਹੜਾ ਕਿਲੋ ਆਲੂ ਲੈ ਕੇ ਉਹਦੇ ਵਿੱਚੋਂ ਇੱਕ ਆਲੂ ਚੀਰ ਕੇ ਇੱਕ ਲਿਫਾਫੇ 'ਚ ਪਾਉਂਦੇ, ਹਵਾ ਭਰ ਕੇ, ਉਹ 20 ਰੁਪਏ ਦਾ ਹੋ ਜਾਂਦਾ। ਜਿਹੜਾ ਪਾਣੀ ਜਾਣੀ ਇੱਕ ਕੁਦਰਤੀ ਸਰੋਤ ਆ, ਸਾਡੀ ਸਰਕਾਰ ਨੇ ਉਹ ਵੇਚਣਾ ਸ਼ੁਰੂ ਕਰਤਾ, ਉਹ ਬੋਤਲਾਂ 'ਚ ਵਿਕਣਾ ਲੱਗ ਗਿਆ, ਮਤਲਬ 20 ਰੁਪਈਏ ਲੀਟਰ ਵਿਕਦਾ। ਤੇ ਜਿਹੜਾ ਦੁੱਧ ਆ ਉਹ ਜ਼ਿਮੀਂਦਾਰ ਸਵੇਰ ਤੋਂ ਤਕਾਣਾ ਤੱਕ ਟੁੱਟ ਟੁੱਟ ਮਰ ਜਾਂਦਾ। 4 ਵਜੇ ਦਾ ਉੱਠ ਕੇ ਲੱਗਾ ਪਸ਼ੂਆਂ ਦੁਆਲੇ, 8 ਵਜੇ ਵਿਹਲਾ ਹੋ ਕੇ ਇੱਥੇ ਆਇਆ, 4 ਘੰਟੇ ਡਿਊਟੀ ਕੀਤੀ, 4 ਘੰਟੇ ਸ਼ਾਮ ਨੂੰ ਕਰਨੀ, 8 ਘੰਟੇ ਦੀ ਦਿਹਾੜੀ ਹੋ ਗਈ, 8 ਘੰਟੇ ਮਜ਼ਦੂਰ ਕੰਮ ਕਰਦਾ। ਮਤਲਬ 8 ਘੰਟੇ ਕੰਮ ਕਰਕੇ ਜਦੋਂ ਦੁੱਧ ਅਸੀਂ ਲੈ ਕੇ ਜਾਂਦੇ ਹਾਂ, ਉਹਦਾ ਰੇਟ ਲੱਗਦਾ 32, 33, 40, 45, 50 ਰੁਪਈਏ ਫੈਂਟ ਦੇ ਹਿਸਾਬ ਨਾਲ। ਮਤਲਬ ਉਹ 30 ਰੁਪਈਏ ਦਾ ਕਿਲੋ ਦਾ ਪੇੜਾ ਪਾ ਕੇ ਤੂੜੀ ਪੱਠੇ ਪਾ ਕੇ, ਆਪਣੀ ਦਿਹਾੜੀ ਪਾ ਕੇ ਜਦੋਂ ਤਰਖਾਣਾਂ ਨੂੰ ਅਸੀਂ ਦੇਖਦੇ ਹਾਂ ਦੁੱਧ ਚੋਂ ਕੀ ਬਚਿਆ, ਅਸੀਂ ਪੱਲਾ ਝਾੜ ਕੇ ਵਿਹਲੇ ਹੋ ਕੇ ਬਹਿ ਜਾਂਦੇ ਹਾਂ। ਤੇ ਉਹੀ ਦੁੱਧ ਜਦੋਂ ਕਾਰਪੋਰੇਟਰ ਘਰਾਣਿਆਂ 'ਚ ਚੱਲਿਆ ਜਾਂਦਾ, ਉਹਨਾਂ ਦੇ ਕੋਲੋਂ ਪਨੀਰ ਵੀ ਮਹਿੰਗੇ ਰੇਟ ਮਿਲਦਾ, ਉਹ ਦੁੱਧ ਵੀ ਪੈਕਟਾਂ 'ਚ 100-100 ਰੁਪਈਏ ਕਿਲੋ ਜਾਂਦਾ। ਮਤਲਬ ਸਰਕਾਰ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਆ ਸੱਤਾ 'ਚ ਬਹਿ ਕੇ, ਜੇ ਫੂਡ ਮਹਿਕਮੇ ਦਾ ਕੋਈ ਮੰਤਰੀ ਬਣਾਇਆ, ਉਹਨੂੰ ਉਹਦਾ ਫਰਜ਼ ਬਣਦਾ ਪਬਲਿਕ ਦੇ ਵਿੱਚ ਖੇਤਰੀ ਤੌਰ 'ਤੇ ਜਾ ਕੇ ਉਹ ਕੰਮ ਕਰੇ। ਉਹ ਤੇ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ ਐਸ਼ ਕਰਦੇ ਆ, ਉਹਨਾਂ ਨੂੰ ਤਨਖਾਹ ਮਿਲ ਰਹੀ ਆ, ਉਹਨਾਂ ਨੂੰ ਭੱਤੇ ਮਿਲ ਰਹੇ ਆ, ਫੋਨ ਖਰਚੇ ਮਿਲ ਰਹੇ ਆ, ਉਹ ਸਾਰਾ ਕੁਝ ਸਾਡੇ ਸਿਰੋਂ ਜਾਂਦਾ। ਉਹ ਕੰਜਰ ਐਸ਼ ਕਰਦੇ ਆ, ਅਸੀਂ ਕੰਮ ਕਰਨ ਵਾਲੇ ਸਾਨੂੰ ਧਰਨੇ ਲਾਉਣੇ ਪੈ ਰਹੇ ਆ। ਜੇ ਸਰਕਾਰ ਚੱਜ ਦੀ ਹੋਵੇ, ਅਸੀਂ ਧਰਨੇ ਕਿਉਂ ਲਾਈਏ? ਅਸੀਂ ਆਪਣੇ ਖੇਤਾਂ 'ਚ ਕੰਮ ਨਾ ਕਰੀਏ ਜਾ ਕੇ? ਗੱਲ ਇਹ ਆ ਕਿ ਸਰਕਾਰ ਨੇ ਇਹ ਚੀਜ਼ਾਂ ਕਰਨੀਆਂ ਨਹੀਂ ਹੈ। ਜਿਹੜਾ ਤੁਸੀਂ ਸਵਾਲ ਪਾਇਆ, ਤੁਹਾਡਾ ਇਹ ਸਵਾਲ ਦਰੁਸਤ ਆ ਵੀ ਕੀ ਸਰਕਾਰ ਇਹਦੇ ਬਾਰੇ ਸੋਚਦੀ ਨਹੀਂ, ਕਰਦੀ ਨਹੀਂ। ਉਹ ਉਹਨੇ ਕਰਨਾ ਨਹੀਂ, ਉਹ ਤੇ ਅਸੀਂ ਧੌਣ ਤੇ ਗੋਡਾ ਰੱਖ ਕੇ ਕਰਾਉਣਾ ਹੈ।
ਸੋ ਦੋਸਤੋ, ਇਹ ਸੀ ਸਾਡੇ ਕਿਸਾਨ ਭਰਾ ਜਿਹੜੇ ਸਾਡੇ ਨਾਲ ਮੌਜੂਦ ਸੀ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਸੋ ਬਾਬਾ ਜੀ ਦਾ ਕਹਿਣਾ ਹੈ ਕਿ ਸਰਕਾਰ ਨੇ ਸਾਡੀਆਂ ਮੰਗਾਂ ਮੰਨਣੀਆਂ ਨਹੀਂ, ਪਰ ਆਪਾਂ ਧੌਣ ਤੇ ਗੋਡਾ ਰੱਖ ਕੇ ਮਨਾਉਣੀਆਂ। ਸੋ ਇਹ ਸਾਡੇ ਨਾਲ ਕਿਸਾਨ ਭਰਾ ਸੀ। ਆਓ ਆਪਾਂ ਅੱਗੇ ਵੱਧਦੇ ਹਾਂ, ਹੋਰ ਵੀ ਤੁਹਾਨੂੰ ਅਜਿਹੇ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਵਾਵਾਂਗੇ, ਕੀ ਵਿਚਾਰ ਨੇ ਉਹਨਾਂ ਦੇ।